ਜੈਕਾਰਾ ਭੋਲੇ ਭੰਡਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸ਼ਹਿਰ ਪੁਰਾਣਾ ਤਲਵਾੜਾ ਸ਼ਿਵ ਮੂਰਤੀ ਸਥਾਪਨਾ ਜਿਹੜਾ ਸਮਾਰੋਹ ਹੋ ਰਿਹਾ ਵੀਰਵਾਰ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ, ਜਿਹੜਾ ਕਿ ਪਾਠ ਆਰੰਭ ਹੋਏਗਾ ਉਪਰੰਤ ਸਵਾ ਨੌ ਵਜੇ। ਸੋਮਵਾਰ ਬਾਈ ਜੁਲਾਈ ਨੂੰ ਹਵਨ ਯੱਗ ਆਰੰਭ ਸਵਾ ਗਿਆਰਾਂ ਵਜੇ, ਜਿਹੜੀ ਪੂਰਨ ਹੋਤੀ ਦੁਪਹਿਰ ਇੱਕ ਵਜੇ ਹੋਏਗੀ। ਭੰਡਾਰਾ ਜਿਹੜਾ ਦੁਪਹਿਰ ਸਵਾ ਇੱਕ ਵਜੇ ਸ਼ੁਰੂ ਕੀਤਾ ਜਾਵੇਗਾ। ਜਿਹੜੇ ਵੀ ਮੇਰੇ ਇਲਾਕਾ ਨਿਵਾਸੀਆਂ ਨੇ ਯੋਗਦਾਨ ਦੇਣਾ ਹੋਵੇ ਸ਼ਿਵਪੁਰੀ ਧਾਮ ਦੇ ਵਿੱਚ, ਜਿਹੜੇ ਵੀ ਮੇਰੇ ਭਰਾਵਾਂ ਨੇ ਯੋਗਦਾਨ ਕਰਨਾ ਹੋਵੇ, ਉਹ Sohalwebtv ਤੇ ਜਿਹੜਾ ਡਿਸਪਲੇ ਉਹਤੇ ਨੰਬਰ ਆਏਗਾ ਤੇ ਉਹ ਨੰਬਰ ਤੇ ਤੁਸੀਂ ਉਹਨਾਂ ਨੂੰ ਸੇਵਾ ਦੇ ਸਕਦੇ ਆ। ਸ਼ਿਵਪੁਰੀ ਧਾਮ ਪੁਰਾਣਾ ਤਲਵਾੜਾ, ਉਹ ਇਸ ਕਾਰਜ ਦੇ ਵਿੱਚ ਯੋਗਦਾਨ ਦੇ ਸਕਦੇ ਆ। ਨਿਵੇਦਕ ਸਮੂਹ ਸ਼ਿਵਪੁਰੀ ਧਾਮ ਪ੍ਰਬੰਧਕ ਕਮੇਟੀ ਪੁਰਾਣਾ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਠਾਰਾਂ ਜੁਲਾਈ ਨੂੰ ਜਿਹੜਾ ਪ੍ਰੋਗਰਾਮ ਸ਼ੁਰੂ ਹੋਏਗਾ, ਹਵਨ ਜੱਗੇ ਜਿਹੜਾ ਆਰੰਭ ਸਵਾ ਗਿਆਰਾਂ ਵਜੇ, ਪੂਰਨ ਹੋਤੀ ਇੱਕ ਵਜੇ ਬਾਈ ਜੁਲਾਈ ਨੂੰ, ਭੰਡਾਰਾ ਸਵਾ ਇੱਕ ਵਜੇ ਸ਼ੁਰੂ ਕੀਤਾ ਜਾਵੇਗਾ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਆਪਣਾ ਸਹਿਯੋਗ ਕਰੇ। ਤੁਹਾਡਾ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ।